ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜਿਹੜੀ ਕਿ ਬਹੁਤ ਵੱਡੀ ਖਬਰ ਆ ਰਹੀ ਹੈ ਸਾਹਮਣੇ, ਜਿਹੜੇ ਕਿ Bikram majithia ਦੀ ਮੁਲਾਕਾਤ ਤੋਂ ਬਾਅਦ ਇੱਕ ਡੇਰਾ ਮੁਖੀ ਹੈ ਜਿਹੜੇ ਕਿ ਗੁਰਵਿੰਦਰ ਸਿੰਘ ਢਿੱਲੋਂ, ਤਾਂ ਹੁਣ ਗਨੀਵ ਕੌਰ ਸਾਹਮਣੇ ਆ ਗਈ ਕੈਮਰੇ ਦੇ, ਜਿਹਦੇ ਵਿੱਚ ਉਹਨਾਂ ਤੋਂ ਸਵਾਲ ਪੁੱਛੇ ਜਾਂਦੇ ਇੱਕ ਪੱਤਰਕਾਰ ਵੱਲੋਂ ਵੀ ਜਿਹੜਾ ਕਿ ਡੇਰਾ ਬਾਬਾ ਮੁਖੀ ਉੱਥੇ ਪਹੁੰਚਦੇ ਆ, ਮੁਲਾਕਾਤ ਹੁੰਦੀ ਆ, ਇਸ ਮੁਲਾਕਾਤ ਦੇ ਵਿੱਚ ਗੱਲਬਾਤ ਕੀ ਹੋਈ ਆ Bikram majithia ਬਾਰੇ, ਤਾਂ ਇਹ ਸਵਾਲ ਪੁੱਛੇ ਸੀ, ਪਰ ਇਹਦੇ ਬਾਰੇ ਕੋਈ ਉਹਨਾਂ ਨੇ ਜਾਣਕਾਰੀ ਨਹੀਂ ਦਿੱਤੀ। ਪਰ ਹੋਰ ਕਈ ਸਵਾਲ ਪੰਜਾਬ ਸਰਕਾਰ ਤੇ ਜ਼ਰੂਰ ਉੱਠੇ ਆ ਵੀ ਜਿਹੜਾ ਕਿ ਇਹ ਪੰਚਾਇਤਾਂ ਤੋਂ ਫੰਡ ਮੰਗ ਰਹੇ ਆ ਜੀ, ਇੱਕ ਪਾਸੇ ਖੁਦ ਕਹਿ ਰਹੇ ਵੀਹ ਹਜ਼ਾਰ ਇੱਕ ਕਿੱਲੇ ਮਗਰ ਮੁਆਵਜ਼ਾ ਦਿੱਤਾ ਜਾਊਗਾ, ਪਰ ਲੇਕਿਨ ਵੀਹ ਹਜ਼ਾਰ ਨਾਲ ਤਾਂ ਕੁਝ ਵੀ ਨਹੀਂ ਹੋਣਾ, ਘੱਟੋ ਘੱਟ ਪੰਜਾਹ ਹਜ਼ਾਰ ਤਾਂ ਹੋਣਾ ਚਾਹੀਦਾ। ਤੇ ਕਈ ਸਵਾਲ ਕੀਤੇ ਆ ਜੋ ਗਨੀਵ ਕੌਰ ਨੇ। ਤਾਂ ਆਪਾਂ ਪਹਿਲਾਂ ਦੋ ਕੁ ਮਿੰਟ ਦੀ ਵੀਡੀਓ ਸੁਣਾ ਦਈਏ ਵੀ Bikram majithia ਦੀ ਮੁਲਾਕਾਤ ਤੋਂ ਬਾਅਦ ਜਿਹੜਾ ਕਿ ਡੇਰਾ ਮੁਖੀ ਉਹਨਾਂ ਬਾਰੇ ਕੀ ਕਿਹਾ ਤੇ ਜਿਹੜਾ ਪੰਜਾਬ ਸਰਕਾਰ ਤੇ ਸਵਾਲ ਚੱਕੇ ਆ ਉਹਨਾਂ ਬਾਰੇ ਕੀ ਕਿਹਾ। ਪਹਿਲਾਂ ਦੋ ਕੁ ਮਿੰਟ ਦੀ ਵੀਡੀਓ ਸੁਣਾਉਣੇ ਆ, ਫਿਰ ਕਰਦੇ ਆ ਅਗਲੇ ਵਿਚਾਰ ਸਾਂਝੇ।
ਸੀ ਉਦੋਂ ਕਰਨਾ ਸੀ ਨਾ, ਉਦੋਂ ਤਾਂ ਇਹਨਾਂ ਨੇ ਕੁਝ ਨਹੀਂ ਕੀਤਾ। ਹੁਣ ਆਹ ਸੈਸ਼ਨ ਬੁਲਾਉਣ ਨਾਲ ਕੀ ਹੋਊਗਾ? ਜਿਹੜੇ ਅਹ, ਪਹਿਲਾਂ ਵੀ ਇਹਨਾਂ ਨੇ ਸੈਸ਼ਨ ਬੁਲਾਏ ਸੀ, ਜਿਹੜਾ ਸੀਆਈਐਸਐਫ ਨੂੰ ਲੈ ਕੇ ਸੀਗਾ ਕਿ ਉੱਥੇ ਬੀਬੀਐਮਬੀ 'ਚ ਨਹੀਂ ਲੱਗਣਾ ਚਾਹੀਦਾ, ਨੰਗਲ 'ਚ ਨਹੀਂ ਲੱਗਣਾ ਚਾਹੀਦਾ, ਅਮ, ਭਾਖੜਾ 'ਚ, ਤੇ ਉਹ ਲੱਗ ਗਿਆ ਸੀਆਈਐਸਐਫ। ਹੋਰ ਕਿਹਾ ਸੀ ਕਿ ਹਰਿਆਣੇ ਨੂੰ ਪਾਣੀ ਨਹੀਂ ਦੇਣਾ, ਉਹਦੇ ਲਈ ਸੈਸ਼ਨ ਕੀਤਾ ਸੀ, ਉਹ ਪਾਣੀ ਮਿਲ ਗਿਆ। ਹੁਣ ਇਹ ਸੈਸ਼ਨ ਕਰ ਰਹੇ ਹੈ, ਇਹ ਕਾਰਵਾਈ ਹੈ, ਹੋਰ ਕੁਝ ਨਹੀਂ ਹੈ।
ਪਰ ਤੁਹਾਨੂੰ ਲੱਗਦਾ ਨਹੀਂ ਰਿਲੀਫ ਇੱਕ ਮਿਲੇਗੀ? ਮੈਂ ਦੋ ਦਿਨ ਪਹਿਲਾਂ
ਕੁਝ ਚੜ੍ਹਦੀ ਕਲਾ ਮਿਸ਼ਨ ਇਹਨਾਂ ਨੇ ਸਟਾਰਟ ਕੀਤੀ ਹੈ, ਲੋਕਾਂ ਤੋਂ ਫੰਡਸ ਲੈ ਰਹੇ ਨੇ, ਪੰਚਾਇਤਾਂ ਤੋਂ ਫੰਡਸ ਲੈ ਰਹੇ ਨੇ। ਹੁਣ ਜਿਹੜੀ ਜਿਹੜੇ ਲੋਕ ਨੇ ਉਹ ਤਾਂ ਪਹਿਲਾਂ ਹੀ ਮਦਦ ਕਰ ਰਹੇ ਹੈ, ਸਰਕਾਰ ਕੀ ਕਰ ਰਹੀ ਹੈ? ਕੁਐਸਚਨ ਤਾਂ ਇਹ ਹੈ, ਜ- ਸਵਾਲ ਇਹ ਹੈ ਕਿ ਸਰਕਾਰ ਕੀ ਕਰ ਰਹੀ ਹੈ? ਸੈਸ਼ਨ ਸੱਦ ਰਹੀ ਹੈ। ਜਿਹੜੇ ਪੈਸੇ ਇਹ ਇਸ਼ਤਿਹਾਰਾਂ ਤੇ ਲਾ ਰਹੇ ਨੇ ਉਹ ਲੋਕਾਂ ਤੇ ਲਾਣ।
ਪਰ ਹੁਣ ਸਰਕਾਰ ਨੇ ਇਹ ਸੈਸ਼ਨ ਬੁਲਾਇਆ, ਕਹਿੰਦੇ ਕਿ ਅਸੀਂ ਕੁਝ ਅਮੈਂਡਮੈਂਟਸ ਕਰਾਂਗੇ, ਕੁਝ ਨਿਯਮ ਕਾਨੂੰਨ ਬਦਲਾਂਗੇ ਜਿਹਦੇ ਨਾਲ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨਾ ਹੋਣ, ਜੇ ਮੁਆਵਜ਼ੇ ਦਿੱਤੇ ਜਾਣੇ ਆ ਤੇ ਮੁਆਵਜ਼ਿਆਂ 'ਚ ਵਾਧਾ ਹੋਵੇ, ਇਸ ਤਰ੍ਹਾਂ ਦੀਆਂ ਪ੍ਰੋਵੀਜ਼ਨਸ ਦੇ ਵਿੱਚ ਬਦਲਾਅ ਕਰੇਗਾ। ਇਹ ਫਿਰ ਫਰ ਇਹ ਫਰਕ ਜਾਂ ਫਾਇਦਾ ਤੁਹਾਨੂੰ ਲੱਗਦਾ ਕਿਉਂ ਨਹੀਂ ਹੈ?
ਤੁਸੀਂ ਦੱਸੋ, ਦੋ ਹਜ਼ਾਰ ਤੇਈ 'ਚ ਜਦ ਹੜ੍ਹ ਆਏ ਸੀਗੇ ਉਦੋਂ ਜਿਹੜੇ ਮੁਆਵਜ਼ੇ ਦੇਣੇ ਸੀ ਉਹ ਹੁਣ ਤਾਈਂ ਨਹੀਂ ਮਿਲੇ। ਵੀਹ ਹਜ਼ਾਰ ਨਾਲ ਬੰਦੇ ਦਾ ਕੀ ਬਣੂਗਾ ਜਿਹੜਾ ਇਹਨਾਂ ਨੇ ਡਿਕਲੇਅਰ ਕੀਤਾ ਹੈ? ਘੱਟ ਤੋਂ ਘੱਟ ਪੰਜਾਹ ਹਜ਼ਾਰ ਤਾਂ ਦੇਣ। ਉਹਨਾਂ ਦਾ ਐਤਕੀ ਦਾ ਸੀਜ਼ਨ ਗਿਆ, ਅਗਲਾ ਸੀਜ਼ਨ ਕ੍ਰੌਪ ਗਿਆ, ਕੀ ਕਰਨਗੇ ਸ- ਅਹ, ਕਿਸਾਨ?
ਪਰ ਹੁਣ ਜਿਹੜੀ ਫੰਡ ਰੇਜ਼ਿੰਗ ਹੋ ਰਹੀ ਹੈਗੀ ਹੈ, ਸਰਕਾਰ ਨੇ ਇੱਕ ਰੰਗਲਾ ਪੰਜਾਬ ਯੋਜਨਾ ਸ਼ੁਰੂ ਕੀਤੀ ਹੈ, ਵਰਲਡ ਓਵਰ ਜਿੱਥੇ ਪੰਜਾਬੀ ਦੁਨੀਆ ਭਰ 'ਚ ਹੈ ਉਹਨਾਂ ਕੋਲ ਫੰਡ ਰੇਜ਼ ਕਰ ਰਹੇ, ਔਰ ਸੀਐਮ ਨੇ ਇਹ ਅਸ਼ੋਰ ਕੀਤਾ ਹੈ, ਕਹਿੰਦੇ ਵੀ ਮੈਂ ਕੋਸ਼ਿਸ਼ ਕਰਾਂਗਾ ਵੀ ਇਹਦਾ ਇੱਕ ਇੱਕ ਰੁਪਈਆ ਜਿਹੜਾ ਹੈਗਾ ਉਹ ਲੋੜਵੰਦਾਂ ਦੇ ਉੱਤੇ ਲੱਗੇ। ਉਹ।
ਉਸ ਚੀਜ਼ ਨੂੰ ਤੁਹਾਨੂੰ ਲੱਗਦਾ ਨਹੀਂ ਕਿ ਬਹੁਤ ਅੱਛਾ ਐਫਰਟ ਹੈਗਾ?
ਚਲੋ ਦੇਖੋ ਕਿੱਥੇ ਜਾਂਦੇ ਆ ਪੈਸੇ, ਹਜੇ ਤਾਂ ਤਾਂ ਲੋਕਾਂ ਨੂੰ ਮਿਲੇ ਨਹੀਂ।
ਪਰ ਸੈਸ਼ਨ ਤੋਂ ਤੁਸੀਂ ਕੀ ਐਕਸਪੈਕਟ ਕਰਦੇ ਹੋ ਇਸ?
ਹਾਂਜੀ, ਇਹ ਜਿਹੜੇ ਕਿ ਵੀ ਗਨੀਵ ਕੌਰ Bikram majithia ਦੇ ਪਤਨੀ ਆ, ਤੇ ਜਿਹਦੇ ਵਿੱਚ ਹੁਣ ਇਹ ਇੱਕ ਪੱਤਰਕਾਰ ਵੱਲੋਂ ਸਵਾਲ ਪੁੱਛੇ ਜਾਂਦੇ ਆ ਵੀ ਜੋ ਪੰਜਾਬ ਸਰਕਾਰ ਬਾਰੇ ਵੀ ਕੀ ਕਹਿਣਾ ਤੁਹਾਡਾ, ਤਾਂ ਉਹ ਪੰਜਾਬ ਸਰਕਾਰ ਬਾਰੇ ਵੀ ਇਹ ਸਵਾਲ ਕੀਤੇ ਆ। ਤੇ ਜੇ ਗੱਲ ਕਰੀਏ ਉਹਨੂੰ Bikram majithia ਦੇ ਬਾਰੇ ਸਵਾਲ ਕੀਤੇ ਆ ਵੀ ਜਿਹੜਾ ਬਿਆਸ ਮੁਖੀ ਡੇਰਾ ਗੁਰਵਿੰਦਰ ਸਿੰਘ ਢਿੱਲੋਂ ਪਹੁੰਚਦੇ ਆ ਉੱਥੇ, ਤਾਂ ਪਰ ਉਹ ਸਵਾਲ ਇਹਨਾਂ ਨੇ ਕੋਈ ਗੱਲ ਦੀ ਪੁਸ਼ਟੀ ਨਹੀਂ ਕੀਤੀ, ਕਿਉਂਕਿ ਪੱਤਰਕਾਰ ਵੱਲੋਂ ਪੁੱਛੇ ਜਾਂਦੇ ਵੀ ਉਹਨਾਂ ਬਾਤ ਉਹਨਾਂ ਵਿੱਚ ਗੱਲਬਾਤ ਕੀ ਹੋਈ ਸੀ, Bikram majithia ਬਾਰੇ ਕੀ ਗੱਲਬਾਤ ਹੋਈ ਹੈ। ਪਰ ਇਹਨਾਂ ਨੇ ਇਹ ਜ਼ਰੂਰ ਕੀਤਾ ਵੀ ਜੋ ਡੇਰਾ ਮੁਖੀ ਬਾਬਾ ਬਿਆਸ ਵਾਲੇ ਆ ਜਿਹੜੇ ਕਿ, ਤਾਂ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਇੱਕ ਜੋ ਪਰਿਵਾਰ ਦੇ ਨਾਲ ਇੱਕ ਜੀਅ ਦੇ ਨਾਲ ਮੁਲਾਕਾਤ ਕੀਤੀ ਆ, ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿਹੜੇ ਲੋਕ ਸਾਡੇ ਨਾਲ ਜੁੜੇ ਆ, ਜਿਹੜੇ ਹਰ ਰੋਜ਼ ਅਰਦਾਸਾਂ ਕਰਦੇ Bikram majithia ਜਲਦ ਬਾਹਰ ਆਵੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤਾਂ ਇਹ ਗੱਲ ਜ਼ਰੂਰ ਕੀਤੀ ਗਈ ਆ, ਪਰ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਵੀ ਗੱਲਬਾਤ ਕੀ ਹੋਈ ਆਪਸ ਸਮੇਂ ਵਿੱਚ। ਮੁਲਾਕਾਤ ਹੁੰਦੀ ਹੈ, ਪੱਤਰਕਾਰ ਪੁੱਛਦੇ ਉਹਨਾਂ ਨੂੰ ਸਵਾਲ ਵੀ Bikram majithia ਨਾਲ ਜਿਹੜਾ ਕਿ ਡੇਰਾ ਬਾਬਾ ਮੁਖੀ ਗੁਰਵਿੰਦਰ ਸਿੰਘ ਢਿੱਲੋਂ ਆ ਜਿਹੜੇ ਕਿ, ਤੇ ਉਹਨਾਂ ਦੀ ਮੁਲਾਕਾਤ ਹੁੰਦੀ ਹੈ, ਇਹਦੇ ਵਿੱਚ ਗੱਲਬਾਤ ਕੀ ਹੋਈ ਆ ਇਹਦੀ ਪੁਸ਼ਟੀ ਨਹੀਂ ਕੀਤੀ, ਕੋਈ ਜਾਣਕਾਰੀ ਇਹਦੇ ਵੱਲੋਂ ਨਹੀਂ ਦਿੱਤੀ ਗਈ। ਪਰ ਜਿਹੜਾ ਇੰਨਾ ਕੁ ਜ਼ਰੂਰ ਕਿਹਾ ਗਿਆ ਵੀ Bikram majithia ਦੇ ਬਾਰੇ ਜਿਹੜਾ ਕਿ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਜੇਲ੍ਹ ਦੇ ਵਿੱਚ ਵੀ, ਜਿਹੜਾ ਉਹਨਾਂ ਦਾ ਇਹ ਕਹਿਣਾ ਵੀ ਅਸੀਂ ਜੋ ਬਾਬਾ ਜੀ ਦਾ ਧੰਨਵਾਦ ਜ਼ਰੂਰ ਕਰਦੇ ਹਾਂ, ਜੋ ਕਿ ਸਾਡੇ ਪਰਿਵਾਰ ਦੇ ਇੱਕ ਮੈਂਬਰ ਨੂੰ ਜੇਲ੍ਹ ਦੇ ਵਿੱਚ ਮੁਲਾਕਾਤ ਹੋਈ, ਉਹਨਾਂ ਦੇ ਮਿਲਣ ਪਹੁੰਚੇ ਆ, ਅਸੀਂ ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ। ਤੇ ਬਾਕੀ ਸਾਰੇ ਹੀ ਲੋਕਾਂ ਦਾ ਜਿਹੜੇ ਹਰ ਰੋਜ਼ ਕਹਿੰਦੇ ਆ Bikram majithia ਬਹੁਤ ਜਲਦ ਵੀ ਬਾਹਰ ਆਉਣਾ ਚਾਹੀਦਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਹ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।